18 ਦੀ ਰਾਤ ਦੇ ਇਹ ਜਿਹੜਾ ਵਕੂ ਹੈਗਾ ਸੀ ਸਦਰ ਹਿਸ਼ਾਰਪੁਰ ਦੇ ਵਿੱਚ ਔਰ ਸਾਨੂੰ ਰਿਪੋਰਟਿੰਗ ਮਾਰਨਿੰਗ ਟਾਈਮ ਮਾਇਆ ਸੀਗਾ ਕਿ ਇੱਕ ਬੰਦੇ ਦਾ ਕਿਸੇ ਨੇ ਕਤਲ ਕਰ ਦਿੱਤਾ ਔਰ ਇਮੀਡੀਏਟਲੀ ਐਸਐਚਓ ਸਦਰ ਸੋਮਨਾਥ ਜੀ ਡੀਐਸਪੀ ਸਿਟੀ ਦੀਪਕਰਨ ਜੀ ਉੱਥੇ ਮੂਵ ਹੋਏ ਇਹਨਾਂ ਨੇ ਮੌਕੇ ਦੇ ਹਾਲਾਤ ਸੀਨੀਅਰ ਅਫਸਰਾਂ ਦੇ ਧਿਆਨ ਚ ਲਿਆਂਦੇ ਔਰ ਸਾਡੀਆਂ ਵੱਖ-ਵੱਖ ਟੀਮਾਂ ਉੱਤੇ ਮੂਵ ਹੋਈਆਂ ਔਰ ਇਮੀਡੀਏਟਲੀ ਉਹਦੀ ਕਾਰਵਾਈ ਕਰਦੇ ਹੋਏ ਔਰ ਜਿਹੜਾ ਇਹ ਮਰਨ ਵਾਲਾ ਸੀਗਾ ਆਪਣਾ ਆਦਮ ਬਾਲਪਿੰਡ ਤੋਂ ਇਹਦਾ ਨਾਮ ਹੈਗਾ ਸੀਗਾ ਸੰਵਿੰਦਰ ਵਿਰਿੰਦਰ ਔਰ ਇਹਦੇ ਭਤੀਜੇ ਨੇ ਹੀ ਇਹਦਾ ਮਰਡਰ ਕਰ ਦਿੱਤਾ ਸੀਗਾ ਜਿਹੜਾ ਅਮਨ ਸੰਧੂ ਨਾਂ ਦਾ ਸੀਗਾ ਔਰ ਜਿਹੜੀ ਇਹਦੀ ਮੇਨ ਸੀਗੀ ਪ੍ਰੋਬਲਮ ਇਹਨਾਂ ਦੀ ਕੋ ਚਾਰ ਪੰਜ ਮਰਲੇ ਨੂੰ ਲੈ ਕੇ ਇਨਰ ਡਿਸਕਲੂਸਿਵ ਆਪਣੇ ਚਾਚੇ ਦੇ ਨਾਲ ਔਰ ਇਹਨੇ ਰਾਤ ਨੂੰ ਡਰਿੰਕ ਕੀਤੀ ਹੋਈ ਸੀਗੀ ਔਰ ਡਰਿੰਕ ਗਾਨ ਹੀ ਇਹਨੇ ਇੰਨੀ ਕਿ ਜ਼ਿਆਦਾ ਉਹਨੂੰ ਕੁੱਟ ਮਾਰ ਕੀਤੀ ਕਿ ਉਹਦੀ ਮੌਕੇ ਤੇ ਹੀ ਡੈਥ ਹੋ ਗਈ ਔਰ ਇਮੀਡੀਏਟਲੀ ਅਸੀਂ ਐਫ ਆਰ ਨੰਬਰ ਰਜਿਸਟ ਕੀਤੀ 174 113 ਬੀ ਐਨ ਐਸ ਦੇ ਵਿੱਚ ਜਿਹੜੀ ਇਕੁਅਲ 302 ਹੈਗੀ ਆ ਔਰ ਇਸ ਦੋਸ਼ੀ ਨੂੰ ਰੈਸਟ ਕੀਤਾ ਔਰ ਜਿਹੜਾ ਇਹਨੇ ਵਾਰਦਾਤ ਚ ਵਰਤਿਆ ਵੈਪਨ ਸੀਗਾ ਡੰਡਾ ਮੋਟਾ ਹੈਗਾ ਜਿਹੜਾ ਉਹ ਦਿਨਾਂ ਨੇ ਵਾਰਦਾਤ ਕੀਤੀ ਸੀ ਔਰ ਕਵਰ ਕੀਤਾ ਔਰ ਫਰਦਰ ਜਿਹੜੀ ਸਾਡੀ ਇਨਵੈਸਟੀਗੇਸ਼ਨ ਹਾਲੇ ਚੱਲ ਰਹੀ ਹੈ ਜਦੋਂ ਹੀ ਮਾਰਕੀਟ ਤੋਂ ਘਰ ਚਲੇ ਗਈ ਨਾ ਇਹਨੂੰ ਤੇ ਉਹ ਚਲਾ ਗਿਆ ਸੀਗਾ ਕਿੰਨੀ ਪਹਿਲਾਂ ਕੋਈ ਕੇਸ ਨਹੀਂ ਤੇ ਹੋ ਗਿਆ ਕੋਈ ਜ਼ਿਆਦਾ ਔਰ ਨਹੀਂ ਨਹੀਂ ਕੋਈ ਉਹੋ ਜਿਹਾ ਕੇਸ ਨਹੀਂ ਹੈਗਾ ਔਰ ਜਿਹੜੀ ਇਹਦੀ ਰੈਪਿਊਟੇਸ਼ਨ ਹ ਮੁਹੱਲੇ ਦੇ ਵਿੱਚ ਇਹ ਡ੍ਰਿੰਕਰ ਹੈਗਾ ਸ਼ਰਾਬ ਚਰੂਪ ਪੀਂਦਾ ਆਦੀ ਹੈਗਾ ਔਰ ਉਸ ਦਿਨ ਵੀ ਇਹਨੇ ਪਹਿਲਾਂ ਇਹਨਾਂ ਦਾ ਪਰਿਵਾਰ ਦੇ ਵਿੱਚ ਬੈਠ ਕੇ ਕੋਈ ਗੱਲਬਾਤ ਹੋਈ ਸੀ ਪਰੰਤੂ ਇਹਨੇ ਆਪਣਾ ਹਿੱਸਾ ਦੇ ਚੁੱਕਾ ਸੀ ਇਹੋ ਜੀ ਇਹਨਾਂ ਦੀ ਡਿਸਪੂਟ ਸਿਗਾ ਇਹ ਆਪਣਾ ਕਹਿੰਦਾ ਜੀ ਮੇਰਾ ਹੋਰ ਹਿੱਸਾ ਬਣਦਾ ਜਿਹੜਾ ਮਰਨ ਵਾਲਾ ਲੜਕਾ ਉਹ ਵੀ ਭੈਣੇ ਇੰਤਜ਼ਾ ਲੈ ਕੇ ਮੇਰੇ ਭਰਾ ਨੇ ਮਾਰਿਆ ਹੈ ਸ਼ਾਇਦ ਪ੍ਰਾਣ ਮਰਵਾਇਆ ਗਿਆ ਮੈਂ ਮੈਂ ਤੁਹਾਨੂੰ ਨਹੀਂ કહਿਆ ਨਾ ਵੀ ਹਾਲੇ ਇੱਕ ਬੰਦਾ ਅਰੇਸਟ ਕੀਤਾ ਹੈਗਾ ਔਰ ਫਰਦਰ ਇਨਵੈਸਟੀਗੇਸ਼ਨ ਚ ਕੋਈ ਵੀ ਹੋਵੇ ਭਰਾ ਹੋਵੇ ਕੋਈ ਹੋਵੇ ਉਹ ਇਹਦੇ ਚ ਬੁੱਕ ਹੋਊਗਾ ਸੋ ਮਾਰਿਆ ਕਿਸ ਚੀਜ਼ ਨਾਲ ਡੰਡੇ ਦੇ ਨਾਲ ਮਾਰਿਆ ਸੀ ਉਹ ਜਿੱਦਾਂ ਮੋਟਾ ਨਹੀਂ ਹੁੰਦਾ ਬਾਲਾ ਟਾਈਪ ਅੱਜ ਜਿਸ ਤਰ੍ਹਾਂ ਮੋਟਾ ਡਾਂਗ ਪਈ ਇਹ ਇਹਦੇ ਨਾਲ ਹੀ ਕੁੱਟ-ਕੁੱਟ ਕੇ ਉਹਨੇ ਉਹ ਉਨਾਚਾਰ ਮਾਰੀ ਗਿਆ ਡੱਟੇ ਜਿੰਨਾ ਚਿਰ ਉਹਦੀ ਬਿਉਹਸ਼ ਨਹੀਂ ਹੋਈ ਜਾਂ ਡੈਥ ਨਹੀਂ ਹੋਈ ਮਨ ਲੱਗਾ ਜੀ ਇਹ ਆਪਣੇ ਨਾਲ ਇਹ ਨਸ਼ਾ ਕਰਾ ਨਸ਼ਾ ਨਹੀਂ ਕਰਦਾ ਯਾਰ ਨੂੰ ਹੱਲੇ ਤੱਕ ਸਾਡੇ ਕੋਲ ਕੋਈ ਰਿਮਾਂਡ ਤੇ ਹੈਗਾ ਜੇ ਉਹ ਜਨਾਸ਼ ਕਰਵਾਉਂਦਾ ਹੁੰਦਾ ਹੁਣੋਂ ਲੱਗ ਜਣਾ ਹੀ ਪਤਾ ਡ੍ਰਿੰਕ ਕਰਦਾ